ਨੰਗਲ ਵਿਖੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਚਲਾਏ ਜਾ ਰਹੇ ਬੀਬੀਐਮਬੀ ਹਸਪਤਾਲ ਦੇ ਇੱਕ ਡਾਕਟਰ ਵੱਲੋਂ ਮਹਿਲਾ ਕਰਮਚਾਰੀਆਂ ਦੇ ਨਾਲ ਬਦਸਲੂਕੀ ਦਾ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਹਸਪਤਾਲ ਸਟਾਫ ਅਤੇ ਬੀਬੀਐਮਬੀ ਦੀਆਂ ਮੁਲਾਜ਼ਮ ਜਥੇਬੰਦੀਆਂ ਤੇ ਮੈਂਬਰਾਂ ਅਤੇ ਨੁਮਾਇੰਦਿਆਂ ਵੱਲੋਂ ਬੀਬੀਐਮਬੀ ਨੰਗਲ ਦੇ ਚੀਫ ਇੰਜੀਨੀਅਰ ਦੇ ਦਫ਼ਤਰ ਦੇ ਬਾਹਰ ਇਕੱਤਰ ਹੋ ਕੇ ਉਕਤ ਘਟਨਾ ਪ੍ਰਤੀ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਇਕੱਤਰ ਹੋਏ ਇਹਨਾਂ ਲੋਕਾਂ ਵੱਲੋਂ ਬੀਬੀਐਮਬੀ ਦੇ ਚੀਫ ਇੰਜੀਨੀਅਰ ਦੇ ਨਾਲ ਵਿਸ਼ੇਸ਼ ਮੀਟਿੰਗ ਕਰਕੇ ਮੰਗ ਕੀਤੀ ਗਈ ਹੈ ਕਿ ਉਕਤ ਡਾਕਟਰ ਨੂੰ ਜਲਦ ਤੋਂ ਜਲਦ ਸੇਵਾਵਾਂ ਤੋਂ ਲਾਂਭੇ ਕੀਤਾ ਜਾਵੇ। ਇਸ ਬਾਰੇ ਬੀਬੀਐਮਬੀ ਦੇ ਚੀਫ ਇੰਜੀਨੀਅਰ ਸੀਪੀ ਸਿੰਘ ਨੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਚੁੱਕਾ ਹੈ ਅਤੇ ਉਹਨਾਂ ਵੱਲੋਂ ਫੌਰੀ ਤੌਰ ਤੇ ਬੀਬੀਐਮਬੀ ਹਸਪਤਾਲ ਨੂੰ ਕਾਰਵਾਈ ਕਰਨ ਲਈ ਆਖਿਆ ਗਿਆ ਹੈ ਤੇ ਇਸ ਪੂਰੇ ਕੇਸ ਨੂੰ ਉੱਚ ਅਧਿਕਾਰੀਆਂ ਨੂੰ ਭੇਜ ਦਿੱਤਾ ਗਿਆ ਹੈ ਤਾਂ ਕਿ ਜੋ ਉੱਚ ਅਧਿਕਾਰੀਆਂ ਵੱਲੋਂ ਬਣਦੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਬੀਬੀਐਮਬੀ ਹਸਪਤਾਲ ਦੇ ਨੇ ਕਿਹਾ ਕਿ ਮਾਮਲਾ ਉਹਨਾਂ ਤੱਕ ਪੁੱਜ ਚੁੱਕਾ ਹੈ ਤੇ ਉਹਨਾਂ ਵੱਲੋਂ ਹੀ ਲਿਖਤੀ ਰੂਪ ਵਿੱਚ ਬੀਬੀਐਮਬੀ ਦੇ ਚੀਫ ਇੰਜੀਨੀਅਰ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਇਹ ਮਾਮਲਾ ਪਹਿਲੀ ਵਾਰ ਉਹਨਾਂ ਸਾਹਮਣੇ ਆਇਆ ਹੈ। ਇਸ ਤੋਂ ਪਹਿਲਾਂ ਕਿਸੇ ਨੇ ਵੀ ਕਦੇ ਕੋਈ ਲਿਖਤੀ ਸ਼ਿਕਾਇਤ ਉਕਤ ਡਾਕਟਰ ਦੇ ਖਿਲਾਫ ਨਹੀਂ ਦਿੱਤੀ ਹੈ। ਉਹਨਾਂ ਕਿਹਾ ਕਿ ਉਕਤ ਡਾਕਟਰ ਦੇ ਖਿਲਾਫ ਕਾਰਵਾਈ ਸਮਰੱਥ ਅਧਿਕਾਰੀਆਂ ਵੱਲੋਂ ਕੀਤੀ ਜਾਣੀ ਹੈ ਅਤੇ ਇਸ ਸੰਬੰਧੀ ਉਹਨਾਂ ਵੱਲੋਂ ਪਹਿਲਾਂ ਹੀ ਬੀਬੀਐਮਬੀ ਨੰਗਲ ਦੇ ਚੀਫ ਇੰਜੀਨੀਅਰ ਨੂੰ ਜਾਣਕਾਰੀ ਦਿੱਤੀ ਜਾ ਚੁੱਕੀ ਹੈ ਤੇ ਉਹਨਾਂ ਵੱਲੋਂ ਹੀ ਹੁਣ ਕਾਰਵਾਈ ਕੀਤੀ ਜਾਣੀ ਹੈ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਲੀਡਰਾਂ ਨਾਲ ਕਿਸੇ ਡਾਕਟਰ ਨੂੰ ਲੈ ਕੇ ਕੀ ਪੂਰਾ ਮਾਮਲਾ ਸੀਗਾ, ਇਹਦੇ ਨਾਲ ਵਿਸਤਾਰ ਨਾਲ ਜਾਣਕਾਰੀ ਦੇ ਦਿਓ ਤੇ ਕੀ ਤੁਸੀਂ ਕਾਰਵਾਈ ਕਰ ਰਹੇ ਹੋ?
ਹੂੰ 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 ਹੂੰ। ਅੱਜ ਜਿਹੜਾ ਇਹ ਮਸਲਾ ਜਿਹੜਾ ਹਸਪੀਟਲ ਦੇ ਵਿੱਚੋਂ ਇੱਕ ਜਿਹੜਾ ਡਾਕਟਰ ਵੱਲੋਂ ਸ਼ਰਾਬ ਪੀ ਕੇ ਸਟਾਫ ਦੇ ਨਾਲ ਕੋਈ ਮਿਸਬਿਹੇਵ ਦਾ ਆਇਆ ਸੀਗਾ, ਉਹਦੇ ਬਾਰੇ ਮੈਨੂੰ ਪੀਐਮਓ ਨੇ ਵੀ ਸਵੇਰੇ ਅੱਜ ਫੋਨ ਕਰਕੇ ਦੱਸਿਆ ਸੀਗਾ ਕਿ ਇਸ ਤਰ੍ਹਾਂ ਹੋਇਆ। ਅਹ ਸਾਡੇ ਕੋਲੇ ਜਿਹੜੇ ਇਨਪੁਟਸ ਜਿਹੜੇ ਆ ਰਹੇ ਹੈਗੇ ਆ ਔਰ ਇਹਦੇ ਤੇ ਮੈਂ ਵਿਸ਼ਵਾਸਨ ਦਵਾਉਂਦਾ ਕਿ ਬੀਬੀਐਮਬੀ ਮੈਨੇਜਮੈਂਟ ਦੇ ਵੱਲੋਂ ਜਿਹੜੇ ਹਾਇਰ ਅਥਾਰਟੀਜ਼ ਨੇ, ਉਹਨਾਂ ਨੂੰ ਮੈਂ ਹੁਣ ਇੰਟੀਮੇਟ ਕਰਨ ਜਾ ਰਿਹਾ, ਤਾਂ ਦੋਸ਼ੀਆਂ ਦੇ ਖਿਲਾਫ ਜਿਹੜੀ ਉਹ ਸਖਤ ਕਾਰਵਾਈ ਜਿਹੜੀ ਉਹ ਕਰਨ ਵਾਸਤੇ ਮੈਂ ਰਿਕਮੈਂਡ ਕਰ ਰਿਹਾ ਹਾਂ।
ਤੇ ਸਰ, ਇੱਕ ਸੀਸੀਟੀਵੀ ਕੈਮਰੇ ਦੀ ਵੀ ਚਰਚਾ ਬੜੀ ਹੋ ਰਹੀ ਹੈ ਕਿ ਨਹੀਂ ਹੈ ਇਹਦੇ ਬਾਰੇ?
ਸੀਸੀਟੀਵੀ ਲੱਗੇ ਹੋਏ ਨੇ ਜਿਹੜੇ ਆਪਣੇ, ਉਹ ਚੱਲਦੇ ਵੀ ਹੈਗੇ ਆ।
ਹੂੰ।
ਉਹ ਜਿਹੜਾ ਸੀਗਾ ਕਿ ਹੋਰ ਅੱਗੇ ਐਕਸਟੈਂਡ ਕਰਨੇ, ਉਹਦਾ ਮੀਮੋ ਆਲਰੇਡੀ ਸਬਮਿਟਡ ਹੈਗਾ।
ਤੇ ਪੀਐਮਓ ਸਾਹਿਬ ਦੇ ਖਿਲਾਫ ਵੀ ਕਾਫੀ ਗੁੱਸਾ ਸੀਗਾ।
ਅਹ ਜਿਹੜੇ ਹੈ EMPLOYEES ਜਿੰਨੇ ਆਏ ਸੀਗੇ ਮੇਰੇ ਕੋਲੇ, ਹੁਣ ਵੀ ਕੁਝ ਹਸਪੀਟਲ ਤੋਂ ਵੀ ਆਏ ਸੀਗੇ, ਉਹਨਾਂ ਵੱਲੋਂ ਵੀ ਕਿਹਾ ਗਿਆ ਹੈਗਾ ਕਿ ਉਹ ਕੁਛ ਸਾਡੀ ਜਿਹੜੀ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਆ, ਉਹ ਆਪਣਾ ਕੋਈ ਸੁਣਵਾਈ ਵਗੈਰਾ ਇਸ ਤਰ੍ਹਾਂ ਹੈਗੀ ਆ, ਤਾਂ ਉਹਦੇ ਲਈ ਮੈਂ ਪੀਐਮਓ ਨੂੰ ਕਾਲ ਕੀਤਾ ਹੈਗਾ।
ਹੂੰ।
ਪੀਐਮਓ ਆਉਣਗੇ, ਉਹਨਾਂ ਨੂੰ ਮੈਂ ਪੁੱਛਦਾ ਵੀ ਤੁਸੀਂ ਸਮੱਸਿਆ ਕੀ ਹੈਗੀ ਹੈ ਤੁਹਾਡੀ ਜਿਹੜੀ ਹੈਗੀ ਹੈ, ਤਾਂ ਜੋ ਅੱਗੇ ਕਿਸੇ EMPLOYEE ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਹੂੰ ਹੂੰ। ਤੇ ਸਰ, ਜਿਹੜਾ ਕੰਮ ਰੋਕਤਾ ਸੀ ਡਾਕਟਰਾਂ ਨੇ, ਉਹ ਹੁਣ ਤੁਹਾਡਾ?
ਹਾਂ, ਨਹੀਂ, ਡਾਕਟਰ ਆਪਣਾ ਕੰਮ ਕਰਨਗੇ ਜੀ। ਅਸੀਂ ਹੁਣ ਜਦੋਂ ਮਹਿਕਮਾ ਕਾਰਵਾਈ ਕਰ ਰਿਹਾ ਦੋਸ਼ੀਆਂ ਦੇ ਖਿਲਾਫ ਤੇ ਪ੍ਰੋਬਲਮ
ਇੱਕ ਸਿਕਿਉਰਿਟੀ ਲੈ ਕੇ ਇਸ਼ੂ ਕਾਫੀ ਚੱਲ ਰਿਹਾ ਜੀ, ਕਿ ਇੱਥੇ ਸਿਕਿਉਰਿਟੀ ਨਹੀਂ ਪ੍ਰੋਪਰ ਨਹੀਂ।
ਆ। ਜਿਹੜਾ ਰਿਗਾਰਡਿੰਗ ਜਿਹੜਾ ਸਿਕਿਉਰਿਟੀ ਵਾਲਿਆਂ ਦਾ ਹੈਗਾ, ਅਸੀਂ ਜਿਹੜੇ ਆਪਣੇ ਪੀਐਸਓ ਸਟਾਫ ਨੂੰ ਉੱਥੇ ਇੰਸਟਰਕਸ਼ਨ ਦਿੱਤੀਆਂ ਹੋਈਆਂ ਨੇ, ਟੈਲੀਫੋਨ ਨੰਬਰ ਦਿੱਤਾ ਹੋਇਆ, ਰਾਤ ਨੂੰ ਅਗਰ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਆ ਦੇ can call. ਤੇ ਇਸ ਤੋਂ ਇਲਾਵਾ ਅਸੀਂ ਜਿਹੜਾ ਅਹ, ਪੱਕੇ ਤੌਰ ਤੇ ਜਿਹੜੇ ਸਿਕਿਉਰਿਟੀ ਸਟਾਫ ਵਾਸਤੇ ਵੀ ਜਿਹੜਾ ਮੀਮੋ ਜਿਹੜਾ ਹੈਗਾ ਬੋਰਡ ਦੇ ਵਿੱਚੋਂ ਅਸੀਂ ਕਰਵਾ ਕੇ ਉੱਥੇ ਸਿਕਿਉਰਿਟੀ ਵਾਸਤੇ ਸਟਾਫ ਲਾਵਾਂਗੇ, ਪਰਮਾਨੈਂਟ ਰਹਿਣਗੇ।
ਇੱਕ ਸਰ, ਦਵਾਈਆਂ ਦੀ ਪ੍ਰੋਬਲਮ ਬਹੁਤ।
ਧਿਆਨ ਦੇ ਵਿੱਚ ਤੁਸੀਂ ਦੱਸ ਰਹੇ ਹੈਗੇ ਆ, ਜਿਹੜੀਆਂ ਸਰਕਾਰੀ ਦਵਾਈਆਂ ਦੀ ਪਰਚੇਜ਼ ਆ ਜਿਹੜੀ ਅਸੀਂ ਜਿੰਨੀ ਵੀ ਸਾਨੂੰ ਆਉਂਦੀ ਆ ਪੂਰੀਆਂ ਦੀ ਪੂਰੀਆਂ ਅਸੀਂ ਲੈ ਕੇ ਦਿੰਦੇ ਹੈਗੇ, ਦਵਾਈਆਂ ਸਾਰੀਆਂ ਲੈ ਕੇ ਦਿੰਦੇ ਆ।
ਨਹੀਂ, ਜਿੱਦਾਂ ਕਿਸੇ ਦਾ ਆਪਰੇਟ ਹੁੰਦਾ ਹੈ ਜਾਂ ਕਿਸੇ ਕੁਛ ਵੀ ਹੁੰਦਾ ਹੈ।
ਬਿਲਕੁਲ।
ਸਭ ਮੌਕੇ ਦਾ ਫੈਸਲਾ ਦੇਖੋ, ਮੌਕੇ ਦਾ ਮੌਕੇ ਦਾ ਫੈਸਲਾ ਇਸ ਤਰ੍ਹਾਂ ਹੁੰਦਾ ਕਿ ਕੋਈ ਵੀ ਜਿਹੜਾ ਆਪਾਂ ਕੋਈ ਅਫੀਸਰ ਜਿਵੇਂ ਆਉਂਦਾ, ਕਿਵੇਂ ਜਾਂਦਾ, ਉਹਦੀ ਕਾਰਵਾਈ ਉਹਦੇ ਇੱਕ ਪ੍ਰੋਪਰ ਰੂਲ ਹੁੰਦੇ ਆ, ਉਹਦੇ ਮੁਤਾਬਕ ਅਸੀਂ ਕਰਕੇ ਉਹ ਕੇਸ ਇਹਨਾਂ ਦਾ ਭੇਜ ਦਿੱਤਾ ਜਾਊਗਾ।
ਗਰਮ ਹੋਇਆ ਵਾ, ਸ਼ਹਿਰ ਦੇ ਵਿੱਚ ਇਹ ਗੱਲ ਪਹੁੰਚ ਗਈ ਹੈ, ਕੋਈ ਵਿਵਾਦ ਹੋਵੇ ਇਹਦੇ ਵਿੱਚ ਕੌਣ ਜ਼ਿੰਮੇਵਾਰ ਹੈ?
ਇਹਨਾਂ ਦੇ ਜੋ ਬਣਦੀ ਕਾਰਵਾਈ ਹਾਇਰ ਅਥਾਰਟੀ ਵੱਲੋਂ ਕੀਤੀ ਜਾਣੀ ਹੈਗੀ ਔਰ ਅਸੀਂ ਇਹ ਆਸ਼ਵਾਸਨ ਦਿੰਦੇ ਹਾਂ।
ਜਿਹੜੀ ਪਹਿਲੇ ਪਹਿਲੇ ਜਿਹੜੀ ਪਹਿਲੇ ਪੜਾਵ ਦੀ ਤੁਹਾਡੀ ਇਨਫੋਰਮੇਸ਼ਨ ਹੈ ਜੋ ਤੁਹਾਡੇ ਕੋਲ ਆਈ ਹੈ, ਇਹਦੇ ਵਿੱਚ ਜਿਹੜਾ ਤੁਹਾਡੇ ਅਧਿਕਾਰ ਖੇਤਰ ਦੇ ਵਿੱਚ ਆਂਦਾ ਹੈ, ਤੁਸੀਂ ਕੀ ਐਕਸ਼ਨ ਲੈ ਰਹੇ ਹੋ ਕਿ ਕਿਆ ਉਹਨੂੰ ਰੋਸਟਰ ਦੇ ਵਿੱਚ ਲੈਣਗੇ ਜਾਂ ਉਹਦੀ ਡਿਊਟੀਆਂ ਯਾਨੀ ਉਹਨੂੰ ਸਾਇਲੈਂਟ ਕੀਤਾ ਜਾਏਗਾ ਕਿ ਉਹ ਡਿਊਟੀ ਕਰੇਗਾ?
ਠੀਕ ਹੈ। ਹਾਂਜੀ ਹਾਂਜੀ।
ਕਿਉਂਕਿ ਉਹ ਅਗਰ ਡਿਊਟੀ ਤੇ ਆਂਦਾ ਤਾਂ ਕਿਸੇ ਟਾਈਮ ਵੱਡਾ
ਨਹੀਂ ਜੀ, ਬੰਦਾ ਦੇਖੋ, ਹਜੇ ਜਿਹੜਾ ਪੀਐਮਓ ਨੇ ਜੋ ਸਾਨੂੰ ਦੱਸਣਾ ਆ, ਜੋ ਵੀ ਰੋਸਟਰ ਵਗੈਰਾ ਹੋਊਗਾ, ਉਹ ਪੀਐਮਓ ਮੇਰੇ ਕੋਲੇ ਆਉਣਗੇ, ਮੈਂ ਉਹਨਾਂ ਨਾਲ ਬੈਠ ਕੇ ਉਹਨਾਂ ਨੂੰ ਇੰਸਟਰਕਸ਼ਨਾਂ ਜਾਰੀ ਕਰ ਦਿੱਤੀਆਂ ਜਾਣਗੀਆਂ ਇਮੀਡੀਏਟਲੀ, ਔਰ ਜੋ ਦੋਸ਼ੀ ਬੰਦਾ ਉਹਨਾਂ ਟਾਈਮ ਡਿਊਟੀ ਦੇ ਉੱਤੇ ਅਸੀਂ ਬਿਲਕੁਲ ਨਹੀਂ ਆਉਣ ਦੇਵਾਂਗੇ।
ਠੀਕ ਹੈ,
ਠੀਕ ਹੈ ਜੀ। ਇਹ ਤੇ ਮੈਂ ਇਮੀਡੀਏਟਲੀ ਫਾਸਟ ਐਕਸ਼ਨ ਕਰਾਂਗਾ ਔਰ ਹਮੇਸ਼ਾ ਮੈਂ ਕਰਦਾ ਰਿਹਾ, ਮੇਰੀ ਨੇਚਰ ਤੁਸੀਂ ਵੀ ਸਾਰੇ ਪਬਲਿਕ ਸਾਰੇ ਜਾਣਦੇ ਹੋ। ਹਾਂ ਬਿਲਕੁਲ।
ਜਾਣਦੇ ਹਾਂ ਜੀ ਸਾਰੇ। ਠੀਕ ਹੈ, ਠੀਕ।
ਮੈਨੇਜਮੈਂਟ ਜਿਹੜੀ ਹੈਗੀ ਹੈ, ਆਜੋ ਆਜੋ ਸਾਥੀ, ਥੱਲੇ ਕਰ ਲਈਏ ਜੀ।
ਨਹੀਂ ਸੁਨਾਮ ਜੀ, ਇੱਥੇ ਕਰ ਲਓ, ਇੱਥੇ ਕਰ ਲਓ, ਦੱਸੋ ਕਿਆ ਉਹ ਵੀ ਅੰਦਰ ਮੀਟਿੰਗ ਜੀ।
ਇੱਥੇ ਕਰ ਲਓ, ਇੱਥੇ ਕਰ ਲਓ।
ਮੈਨੇਜਮੈਂਟ ਨਾਲ ਸਾਡੀ ਗੱਲ ਹੋਈ ਹੈ ਚੀਫ ਇੰਜੀਨੀਅਰ ਭਾਖੜਾ ਡੈਮ ਨਾਲ, ਤੇ ਜਿਹੜੀ ਹੈਗੀ ਹੈ ਜਿਵੇਂ ਅਸੀਂ ਡਿਮਾਂਡ ਕੀਤੀ ਸੀਗੀ ਕਿ ਇਸ ਡਾਕਟਰ ਨੂੰ ਜਿਹੜਾ ਹੈਗਾ ਬਾਹਰ ਭੇਜਿਆ ਜਾਵੇ, ਇੱਥੇ ਨਾ ਰੱਖਿਆ ਜਾਵੇ, ਉਹਦੇ ਉੱਪਰ ਜਿਹੜੀ ਬਣਦੀ ਕਾਰਵਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਤੇ ਈਵਨ ਕਿ ਉਹ ਜਿਹੜੀ ਸਾਡੀ ਡਿਮਾਂਡ ਸੀਗੀ ਕਿ ਹਸਪੀਟਲ ਦੇ ਵਿੱਚ ਦੁਬਾਰਾ ਡਿਊਟੀ ਤੇ ਨਾ ਜਾਵੇ, ਬਾਕੀ ਸਟਾਫ ਜਿਹੜਾ ਇਨਸਿਕਿਉਰ ਫੀਲ ਕਰਦਾਗਾ, ਉਹ ਵੀ ਜਿਹੜੀ ਹੈਗੀ ਆ ਉਹਨਾਂ ਨੇ ਹਦਾਇਤ ਕਰ ਦਿੱਤੀ ਹੈ ਵੀ ਉਹ ਡਾਕਟਰ ਜਿਹੜਾ ਹੈਗਾ ਡਿਊਟੀ ਤੇ ਨਹੀਂ ਜਾਵੇ ਜਿਹੜਾ ਹੈਗਾ ਨਵੇਂ ਰੋਸਟਰ।
ਸਰ, ਆਹ ਮੀਟਿੰਗ ਤੋਂ ਧਰਨਾ ਹੁਣ ਤੁਸੀਂ ਖਤਮ ਕਰ ਰਹੇ ਹੋ ਜੀ?
ਇੱਕ ਜਾਣ
ਹਾਂਜੀ, ਹਾਂ, ਉਹ ਆਸ਼ਵਾਸਨ ਦਿੱਤਾਗਾ ਜਦੋਂ
ਧਰਨਾ ਪ੍ਰਦਰਸ਼ਨ ਖਤਮ ਕਰ ਰਹੇ ਹੋ?
ਕਾਰਵਾਈ
ਕੰਮ ਕਰ ਕਾਰਵਾਈ ਕਰ ਦਿੱਤੀ, ਉਹ ਡਾਕਟਰ ਨੂੰ ਜਿਹੜਾ ਹਸਪੀਟਲ ਦੇ ਵਿੱਚ ਨਹੀਂ ਆਣਾਗਾ। ਤੇ ਹੁਣ ਅਸੀਂ ਜਿਹੜਾ ਹੈਗਾ ਪ੍ਰੋਟੈਸਟ ਜਿਹੜਾ ਹੈਗਾ ਉਹ ਕਰਕੇ ਜਿਹੜੀਆਂ ਸੇਵਾਵਾਂ ਆਗੀਆਂ ਬਹਾਲ ਕੀਤੀਆਂ ਜਾਣਗੀਆਂ।
ਇੱਕ ਜਾਣਕਾਰੀ ਇਹ ਆ ਰਹੀ ਹੈ ਵੀ ਮੰਗਿਆ ਗਿਆ ਹੈ ਵੀ ਪੀਐਮਓ ਦੇ ਖਿਲਾਫ ਸ਼ਿਕਾਇਤ ਦਿੱਤੀ ਜਾਵੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ। ਹੁਣੇ ਤੁਹਾਨੂੰ ਦੱਸ ਕੇ ਗਿਆ ਤੁਹਾਡੇ ਕਰਮਚਾਰੀ ਨੇਤਾ।
ਇਸ ਗੱਲ ਤੇ ਇਸ ਗੱਲ ਤੇ ਜਿਹੜੀ ਆਪਾਂ ਦਿੱਤੀ ਹੈ, ਕਿਉਂਕਿ ਤੁਹਾਡੇ ਸਾਹਮਣੇ ਹੀ ਉੱਥੇ ਜੋ ਬਿਹੇਵੀਅਰ ਹੋਇਆਗਾ, ਉਸ ਬਿਹਾਫ ਤੇ ਜਿਹੜੇ ਸਟਾਫ ਦੇ ਮੈਂਬਰ ਹੈ ਉਹ ਕਹਿੰਦੇ ਸੀਗੇ ਵੀ ਅਸੀਂ ਆਲਰੇਡੀ ਜਿਹੜਾ ਪਹਿਲਾਂ ਵੀ ਇਹਨਾਂ ਦੇ ਧਿਆਨ 'ਚ ਲਿਆ ਦਿੱਤਾਗਾ, ਇੱਥੇ ਤੱਕ ਜਿਹੜਾ ਮਸਲਾ ਹੋਇਆਗਾ ਇਸੇ ਗੱਲ ਕਰਕੇ ਹੋਇਆਗਾ ਕਿ ਜਿਹੜਾ ਹੈਗਾ ਇਹਦੇ ਪਰ ਧਿਆਨ ਨਹੀਂ ਦਿੱਤਾ ਗਿਆ, ਉਹਦੇ ਪਰ ਵੀ ਜਿਹੜੀ ਹੈਗੀ ਹੈ ਮੈਨੇਜਮੈਂਟ ਦੇ ਧਿਆਨ 'ਚ ਲਿਆ ਕੇ ਜਿਹੜੀ ਹੈਗੀ ਹੈ ਲਿਖਤੀ ਰੂਪ 'ਚ ਦੇ ਦਿੱਤਾ ਗਿਆ।
ਪੂਰਨ ਤੌਰ ਤੇ ਆਸ਼ਵਾਸਨ ਦੇ ਦਿੱਤਾ ਵੀ ਕੁਇਕ, ਬਹੁਤ ਜਲਦੀ ਇਹ ਜਿਹੜਾ ਇਨਸੀਡੈਂਟ ਹੋਇਆ, ਇਹਦੇ ਪਰ ਐਕਸ਼ਨ ਕੀਤਾ ਜਾਵੇਗਾ। ਉਹ ਤੁਰੰਤ ਉਹਨੂੰ ਇਸ ਜਿਹੜਾ ਹੁਣ ਪ੍ਰਭਾਵ ਤੇ ਹੈ ਉਹ ਡਾਕਟਰ ਹੈ, ਇਹਦੇ ਤੋਂ ਉਹਨੂੰ ਸੇਵਾ ਮੁਕਤ ਕਰਕੇ ਬੈਕ ਟੂ ਸਟੇਟ ਕੀਤਾ ਜਾਵੇਗਾ।
ਹਸਪਤਾਲ ਦੇ ਵਿੱਚ ਹੋਰ ਵੀ ਵਿਵਸਥਾ ਵਧਾਈ ਜਾਏਗੀ, ਕੋਈ ਕੈਮਰੇ, ਕੋਈ ਪੁਲਿਸ ਸੁਰੱਖਿਆ, ਕੋਈ ਗੱਲ ਹੋਈ ਹੈ?
ਉਹਦੇ ਉਹਦੇ ਪਰ ਵੀ ਗੱਲ ਹੋਈ ਵੀ ਜਿਹੜਾ ਇੱਥੇ ਸਿਕਿਉਰਿਟੀ ਦਾ ਪ੍ਰੋਪਰ ਪ੍ਰਬੰਧ ਕੀਤਾ ਜਾਵੇ, ਪਰ ਉਹ ਸੀਆਈਡੀ ਸਾਡੇ ਨਾਲ ਸੀ ਬੀਬੀਐਮਬੀ ਦੀ, ਉਹਨਾਂ ਨੇ ਕਿਹਾ ਵੀ ਅਸੀਂ ਨੰਬਰ ਵੀ ਦਿੱਤੇ ਵੀ ਉੱਥੇ ਇਮੀਡੀਏਟਲੀ ਕੋਈ ਲੋੜ ਪੈਂਦੀ
ਉਹ ਤਾਂ ਹਰ ਵਾਰੀ ਕਹੀ ਹੁੰਦੀ ਗੱਲ। ਹੂੰ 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 ਨਹੀਂ, ਪਰ ਸੀਆਈਡੀ ਦਾ ਕੰਮ ਤਾਂ ਜਾਣਕਾਰੀ ਦੇਣਾ ਹੁੰਦਾ, ਸੁਰੱਖਿਆ ਵਿਵਸਥਾ ਕਰਨਾ ਥੋੜ੍ਹੀ ਨਾ ਹੁੰਦਾ।
ਉਹ ਅੱਗੇ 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 ਉਹਨਾਂ ਪ੍ਰਬੰਧ ਕਰ ਸਕਦੀ ਹੈ ਪੁਲਿਸ।
ਮਤਲਬ ਇਹੀ ਨਹੀਂ ਪਤਾ ਲੱਗ ਰਿਹਾ ਵੀ ਕਿਹਦੀ ਜ਼ਿੰਮੇਵਾਰੀ ਕਿਆ ਹੈ।
ਨਹੀਂ
ਤੁਸੀਂ ਕਹਿੰਦੇ ਹੋ ਵੀ ਸੈਂਟਰਲ ਇਨਵੈਸਟੀਗੇਸ਼ਨ ਏਜੰਸੀ ਜਿਹੜੀ ਹੈਗੀ ਹੈ ਉਹ ਬੀਬੀਐਮਬੀ ਦੀ ਸੁਰੱਖਿਆ ਕਰੇ ਜਾਂ ਆਪਣਾ ਹਸਪਤਾਲ ਦੀ ਵਿਵਸਥਾ ਕਰੇ, ਇਸ ਬਾਰੇ ਗੱਲ ਹੋਈ ਹੈ?
ਨਹੀਂ, EMPLOYEES ਦੀ ਵੀ ਸੁਰੱਖਿਆ ਜਿਹੜੀ ਉੱਥੇ ਡਿਊਟੀ ਤੇ ਤੈਨਾਤ ਹੈ, ਉਹਨਾਂ ਦੀ ਵੀ ਸੁਰੱਖਿਆ ਜਿਹੜੀ ਹੈ ਉਹ ਇਹ ਕਰ ਸਕਦੀ ਹੈ।
ਹਾਂ।
ਇੱਕ ਇੱਕ ਭਾਜੀ।
ਪੂਰੇ ਸਟਾਫ ਦਾ ਕਾਫੀ ਨਾਅਰੇਬਾਜ਼ੀ ਹੋਈ ਹੈ, ਬੀਬੀਐਮਬੀ ਚੀਫ ਮੂਹਰੇ ਜਾ ਕੇ ਧਰਨਾ ਪ੍ਰਦਰਸ਼ਨ ਕੀਤਾ। ਸਾਰਿਆਂ ਦਾ ਆਰੋਪ ਇਹੀ ਸੀ ਕਿ ਮੈਡਮ ਦੇ ਧਿਆਨ 'ਚ ਮਾਮਲਾ ਲਿਆਂਦਾ ਗਿਆ, ਲੇਕਿਨ ਮੈਡਮ ਨੇ ਕਦੀ ਕੋਈ ਕਾਰਵਾਈ ਨਹੀਂ ਕੀਤੀ। ਇਸ ਤੋਂ ਪਹਿਲਾਂ ਵੀ ਧਿਆਨ 'ਚ ਲਿਆਇਆ ਗਿਆ ਸੀਗਾ।
नहीं, ऐसा कहना बिल्कुल गलत है कि मेरे सामने कोई कार्रवाई नहीं करी और मामला ध्यान में लाया था। मेरे पास आज तक कोई भी रिटर्न का अ, शिकायत नहीं आई। ये बिल्कुल गलत है कि हमें बुल- बताया और मैंने कोई छुपाया हो, ये बिल्कुल गलत है। मैं तो हर लेडी का सम्मान करती हूँ और मैं खुद भी फीमेल हूँ, तो मेरा अ, मैं उनको रिस्पेक्ट देना मेरा फ़र्ज़ भी है और मैं कटिबद्ध हूँ। किसी भी फीमेल के साथ मैं अन्याय नहीं होने देती। अगर किसी ने ऐसा रिटर्न में दिया है और मैंने छुपाया है, ये बिल्कुल गलत है। इससे पहले मेरे को किसी ने कुछ रिटर्न में नहीं दिया। आज कुछ यूनियन वालों ने एक ज्ञापन मुझे दिया है, हमने तुरंत कार्रवाई करके मुख्य अभियंता साहब के नोटिस में डाल दिया है।
ਜਾਂ ਕਿਆ ਕਿਹਾ ਆਪਨੇ?
अभी तो वो यूनियन वालों ने ये अ, कहा है कि इनको रिपेट्रेट कर दिया जाए, तो उसके उसका जो लेटर है वो हमने चीफ साहब को फॉरवर्ड किया है, क्योंकि कार्रवाई तो ऊपर से ही होनी है।
ਹੂੰ ਹੂੰ
बाकी मैं पूरी कोशिश कर रही हूँ कि जांच करूँ कि एग्जैक्टली हुआ क्या था, क्योंकि मैं दो चार जगह से अलग अलग जगह से अलग अलग बातें आ रही है, तो मैं पूरी जांच पड़ताल कर कर ही आपको फाइनल रिपोर्ट दे पाऊंगी।
ਹੂੰ। ਓਕੇ।